ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ faridkot ਤੋਂ। faridkot ਲੋਕ ਸਭਾ ਸੀਟ ਤੇ VOTING ਸ਼ੁਰੂ ਹੋ ਗਈ ਹੈ। ਇਸ ਦਰਮਿਆਨ ਖਬਰ ਸਾਹਮਣੇ ਆ ਰਹੀ ਹੈ ਕਿ faridkot ਦੇ ਵਿੱਚ ਮੌਸਮ ਨੇ ਇੱਕਦਮ ਕਰਵਟ ਲਈ ਹੈ ਤੇ ਹਨੇਰੀ ਚੱਲਣ ਦੇ ਕਾਰਨ polling booth ਦੇ ਸ਼ੈੱਡ ਡਿੱਗ ਜਾਂਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਸਟਾਫ ਨੇ ਬੜੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ ਹੈ, ਵਾਲ-ਵਾਲ ਬਚੇ ਨੇ ਸਟਾਫ। ਤੁਹਾਨੂੰ ਦੱਸ ਦਈਏ ਕਿ ਮੌਸਮ ਨੇ ਇੱਕਦਮ ਆਪਣਾ ਮਿਜਾਜ਼ ਬਦਲਿਆ ਹੈ ਅਤੇ ਤੇਜ਼ ਹਨੇਰੀ ਦੇ ਕਾਰਨ polling booth ਦੇ ਟੈਂਟ ਅਤੇ polling booth ਦਾ ਸ਼ੈੱਡ ਡਿੱਗ ਜਾਂਦਾ ਹੈ। faridkot ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵੋਟਾਂ ਦੀ ਹਨੇਰੀ ਆਉਣ ਤੋਂ ਪਹਿਲਾਂ ਹੀ ਮੌਸਮ ਦੀ ਹਨੇਰੀ ਆ ਗਈ। ਮੌਸਮ ਨੇ ਇੱਕੋਦਮ ਕਰਵਟ ਲਈ ਅਤੇ ਤੇਜ਼ ਹਨੇਰੀ ਦੇ ਕਾਰਨ polling booth ਦੇ ਸ਼ੈੱਡ ਤੱਕ ਡਿੱਗ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ faridkot ਲੋਕ ਸਭਾ ਸੀਟ ਤੇ ਸਵੇਰੇ ਸੱਤ ਵਜੇ ਤੋਂ VOTING ਜਾਰੀ ਹੈ। ਸਵੇਰ ਦੇ ਸਮੇਂ ਤੋਂ ਹੀ ਲੋਕਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਇਸ ਵਿਚਾਲੇ ਮੌਸਮ ਦੇ ਵਿੱਚ ਭਾਰੀ ਬਦਲਾਅ ਦੇਖਣ ਨੂੰ ਮਿਲਿਆ ਹੈ ਅਤੇ ਮੌਸਮ ਨੇ ਅਚਾਨਕ ਆਪਣਾ ਮਿਜ਼ਾਜ ਬਦਲਿਆ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ faridkot ਤੋਂ। faridkot ਲੋਕ ਸਭਾ ਸੀਟ ਤੇ VOTING ਸ਼ੁਰੂ ਹੋ ਗਈ ਹੈ। ਇਸ ਦਰਮਿਆਨ ਖਬਰ ਸਾਹਮਣੇ ਆ ਰਹੀ ਹੈ ਕਿ faridkot ਦੇ ਵਿੱਚ ਮੌਸਮ ਨੇ ਇੱਕਦਮ ਕਰਵਟ ਲਈ ਹੈ ਤੇ ਹਨੇਰੀ ਚੱਲਣ ਦੇ ਕਾਰਨ polling booth ਦੇ ਸ਼ੈੱਡ ਡਿੱਗ ਜਾਂਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਸਟਾਫ ਨੇ ਬੜੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ ਹੈ, ਵਾਲ-ਵਾਲ ਬਚੇ ਨੇ ਸਟਾਫ। ਤੁਹਾਨੂੰ ਦੱਸ ਦਈਏ ਕਿ ਮੌਸਮ ਨੇ ਇੱਕਦਮ ਆਪਣਾ ਮਿਜਾਜ਼ ਬਦਲਿਆ ਹੈ ਅਤੇ ਤੇਜ਼ ਹਨੇਰੀ ਦੇ ਕਾਰਨ polling booth ਦੇ ਟੈਂਟ ਅਤੇ polling booth ਦਾ ਸ਼ੈੱਡ ਡਿੱਗ ਜਾਂਦਾ ਹੈ। faridkot ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵੋਟਾਂ ਦੀ ਹਨੇਰੀ ਆਉਣ ਤੋਂ ਪਹਿਲਾਂ ਹੀ ਮੌਸਮ ਦੀ ਹਨੇਰੀ ਆ ਗਈ। ਮੌਸਮ ਨੇ ਇੱਕੋਦਮ ਕਰਵਟ ਲਈ ਅਤੇ ਤੇਜ਼ ਹਨੇਰੀ ਦੇ ਕਾਰਨ polling booth ਦੇ ਸ਼ੈੱਡ ਤੱਕ ਡਿੱਗ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ faridkot ਲੋਕ ਸਭਾ ਸੀਟ ਤੇ ਸਵੇਰੇ ਸੱਤ ਵਜੇ ਤੋਂ VOTING ਜਾਰੀ ਹੈ। ਸਵੇਰ ਦੇ ਸਮੇਂ ਤੋਂ ਹੀ ਲੋਕਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਇਸ ਵਿਚਾਲੇ ਮੌਸਮ ਦੇ ਵਿੱਚ ਭਾਰੀ ਬਦਲਾਅ ਦੇਖਣ ਨੂੰ ਮਿਲਿਆ ਹੈ ਅਤੇ ਮੌਸਮ ਨੇ ਅਚਾਨਕ ਆਪਣਾ ਮਿਜ਼ਾਜ ਬਦਲਿਆ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ faridkot ਤੋਂ। faridkot ਲੋਕ ਸਭਾ ਸੀਟ ਤੇ VOTING ਸ਼ੁਰੂ ਹੋ ਗਈ ਹੈ। ਇਸ ਦਰਮਿਆਨ ਖਬਰ ਸਾਹਮਣੇ ਆ ਰਹੀ ਹੈ ਕਿ faridkot ਦੇ ਵਿੱਚ ਮੌਸਮ ਨੇ ਇੱਕਦਮ ਕਰਵਟ ਲਈ ਹੈ ਤੇ ਹਨੇਰੀ ਚੱਲਣ ਦੇ ਕਾਰਨ polling booth ਦੇ ਸ਼ੈੱਡ ਡਿੱਗ ਜਾਂਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਸਟਾਫ ਨੇ ਬੜੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ ਹੈ, ਵਾਲ-ਵਾਲ ਬਚੇ ਨੇ ਸਟਾਫ। ਤੁਹਾਨੂੰ ਦੱਸ ਦਈਏ ਕਿ ਮੌਸਮ ਨੇ ਇੱਕਦਮ ਆਪਣਾ ਮਿਜਾਜ਼ ਬਦਲਿਆ ਹੈ ਅਤੇ ਤੇਜ਼ ਹਨੇਰੀ ਦੇ ਕਾਰਨ polling booth ਦੇ ਟੈਂਟ ਅਤੇ polling booth ਦਾ ਸ਼ੈੱਡ ਡਿੱਗ ਜਾਂਦਾ ਹੈ।
faridkot ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵੋਟਾਂ ਦੀ ਹਨੇਰੀ ਆਉਣ ਤੋਂ ਪਹਿਲਾਂ ਹੀ ਮੌਸਮ ਦੀ ਹਨੇਰੀ ਆ ਗਈ। ਮੌਸਮ ਨੇ ਇੱਕੋਦਮ ਕਰਵਟ ਲਈ ਅਤੇ ਤੇਜ਼ ਹਨੇਰੀ ਦੇ ਕਾਰਨ polling booth ਦੇ ਸ਼ੈੱਡ ਤੱਕ ਡਿੱਗ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ faridkot ਲੋਕ ਸਭਾ ਸੀਟ ਤੇ ਸਵੇਰੇ ਸੱਤ ਵਜੇ ਤੋਂ VOTING ਜਾਰੀ ਹੈ। ਸਵੇਰ ਦੇ ਸਮੇਂ ਤੋਂ ਹੀ ਲੋਕਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਇਸ ਵਿਚਾਲੇ ਮੌਸਮ ਦੇ ਵਿੱਚ ਭਾਰੀ ਬਦਲਾਅ ਦੇਖਣ ਨੂੰ ਮਿਲਿਆ ਹੈ ਅਤੇ ਮੌਸਮ ਨੇ ਅਚਾਨਕ ਆਪਣਾ ਮਿਜ਼ਾਜ ਬਦਲਿਆ।